ਮੈਂ ਤੇ ਦੇਖੀ ਇੱਕ ਮਿੰਟ। ਕੀ ਹਾਲ ਹੈ ਜੀ?
ਹਾਂ, ਇਹ ਸਵੇਰੇ ਅੱਜ ਦਿੱਲੀ ਫਾਜ਼ਿਲਕਾ ਸਾਡੀ ਇੰਟਰਸਿਟੀ ਜਾਂਦੀ ਹੈ ਆਪਣੀ, ਫਾਜ਼ਿਲਕਾ ਤੋਂ ਦਿੱਲੀ, ਫਾਜ਼ਿਲਕਾ ਸਵੇਰੇ ਦੋ ਵਜੇ ਚੱਲਦੀ ਹੈ ਅਤੇ ਉਹਦੇ ਵਿੱਚੋਂ ਸਾਨੂੰ ਇੱਕ ਡੈੱਡ ਬੋਡੀ ਰਿਕਵਰ ਹੋਈ ਹੈ, ਚੌਵੀ ਪੱਚੀ ਸਾਲ ਦੀ ਲੜਕੀ ਹੈ। ਸਾਨੂੰ ਕੰਟਰੋਲ ਰੂਮ ਤੋਂ ਮੈਸੇਜ ਆਇਆ ਸੀਗਾ ਜਦੋਂ ਗੱਡੀ ਧੂਰੀ ਕ੍ਰੋਸ ਕੀਤੀ ਵੀ ਕਿਸੇ ਮੁਸਾਫਰ ਨੇ ਦੇਖਿਆ ਵੀ ਉਹਦੇ ਵਿੱਚ ਬਾਥਰੂਮ ਦੇ ਵਿੱਚ ਇੱਕ ਲੜਕੀ ਦੀ ਡੈੱਡ ਬੋਡੀ ਪਈ ਹੈ। ਉਹਨੇ ਸਾਨੂੰ ਕੰਟਰੋਲ 'ਤੇ ਦੱਸਿਆ, ਕੰਟਰੋਲ ਤੋਂ ਫਿਰ ਅਸੀਂ ਇੱਥੇ ਨਾਭੇ ਅਸੀਂ ਬੋਡੀ ਰਿਕਵਰ ਕਰ ਲਈ ਹੈ।
ਜੇ ਪਤਾ ਲੱਗੇ ਕੁਛ ਵੀ ਇਹ ਕਿੱਥੋਂ ਮਿਲੀ ਜਾਂ ਕਿਸ ਤਰ੍ਹਾਂ ਦੀ ਹੈ, ਕੋਈ ਨਾਮ?
ਨਹੀਂ, ਇਹ ਚੌਵੀ ਪੱਚੀ ਸਾਲ ਦੀ ਲੜਕੀ ਹੈ, ਚੌਵੀ ਪੱਚੀ ਸਾਲ ਦੀ ਲੜਕੀ ਹੈ ਅਤੇ ਇਹਦੇ ਮ- ਮੱਥੇ 'ਤੇ ਹੈਗਾ ਕੋਈ ਸੱਟ ਦਾ ਨਿਸ਼ਾਨ ਹੈ ਅਤੇ ਥੋੜ੍ਹਾ ਜਿਹਾ ਗਲਾ ਵੀ ਥੋੜ੍ਹਾ ਜਿਹਾ ਕਿਸੇ ਜਿਵੇਂ ਘੁੱਟਿਆ ਹੋਇਆ ਅਤੇ ਇੱਦਾਂ ਕਰਕੇ ਆ।
ਇਹ ਸਰ ਗੱਡੀ ਮਤਲਬ ਕਿੱਥੋਂ ਆ ਆ
ਇਹ ਗੱਡੀ ਫ ਫਾਜ਼ਿਲਕਾ ਤੋਂ ਚੱਲਦੀ ਹੈ, ਮਤਲਬ ਗਿਆਰਾਂ ਬਾਰਾਂ ਸਟੇਸ਼ਨ ਪਿੱਛੇ ਰੁਕੀ ਹੈ ਇਹ, ਇੱਥੇ ਨਾਭੇ ਤੱਕ ਪਹੁੰਚਣ ਤੋਂ ਪਹਿਲਾਂ।
ਕੋਈ ਫਿਲਹਾਲ ਮੁੱਢਲੀ ਜਾਂਚ ਪਤਾ ਲੱਗਿਆ ਜੀ ਵੀ ਕੋਈ ਕਿੱਥੇ ਦੀ ਹੈ?
ਨਹੀਂ, ਹਜੇ ਹਜੇ ਇਹਦੀ ਕੋਈ, ਕਿਉਂਕਿ ਕੋਈ ਸਮਾਨ ਸਾਨੂੰ ਆਈਡੈਂਟੀਫਿਕੇਸ਼ਨ ਹਜੇ ਨਹੀਂ ਹੋਇਆ। ਅਸੀਂ ਹੁਣ ਇਸ ਆਪਾਂ ਸੀ ਸੀ ਟੀ ਵੀ ਕੈਮਰੇ ਵਗੈਰਾ ਦੇਖ ਰਹੇ ਹਾਂ ਸਾਡੇ ਸਟੇਸ਼ਨ 'ਤੇ ਜਿੱਥੇ ਵੀ ਪਿੱਛੇ ਹੈਗੇ ਨੇ, ਉਹ ਅਸੀਂ ਹੁਣ ਇਹ ਤੋਂ ਪਹਿਲਾਂ ਫਾਊਂਡ ਫਾਈਂਡ ਆਊਟ ਕਰਦੇ ਹਾਂ ਵੀ ਇੱਕ ਲੜਕੀ ਕੌਣ ਹੈ, ਕਿਵੇਂ ਹੈ।
ਕੋਈ ਨਾਮ ਵਗੈਰਾ ਕੋਈ ਇਹਦਾ ਕੁਛ ਵਗੈਰਾ ਨਹੀਂ?
ਨਹੀਂ, ਉਹ ਇੱਕ ਇਹਦੀ ਸੱਜੀ ਬਾਂਹ 'ਤੇ ਮਹਾਜਨ ਅਤੇ ਐਮ ਆਰ ਲਿਖਿਆ ਹੋਇਆ, ਇਹਦੀ ਸੱਜੀ ਬਾਂਹ ਦੇ ਉੱਪਰ ਕਰਿਆ ਹੋਇਆ Mahajan and English M Mahajan and M R, ਇੱਕ ਪਾਸੇ ਐਮ ਆਰ ਲਿਖਿਆ ਹੋਇਆ ਸੱਜੀ ਬਾਂਹ 'ਤੇ। ਅਤੇ ਬਾਕੀ ਚੌਵੀ ਪੱਚੀ ਸਾਲ ਦੀ ਉਮਰ। ਹੁਣ ਅਸੀਂ ਦੇਖਦੇ ਹਾਂ ਕਿ ਤਫਤੀਸ਼ ਕਰ ਰਹੇ ਹਾਂ ਅਸੀਂ।
ਸਰ, ਕਿੰਨਾ ਕੁ ਟਾਈਮ ਪਹਿਲਾਂ ਦੀ?
ਇਹ ਅੱਜ ਸਵੇਰ ਦੀ ਗੱਲ ਹੈ, ਅੱਜ ਮਾਰਨਿੰਗ, ਹਾਂਜੀ, ਅੱਠ ਕੁ ਵਜੇ ਗੱਡੀ 'ਤੇ ਪਹੁੰਚੀ ਹੈ।
ਅੱਛਾ।
ਲੱਗਦਾ ਨਹੀਂ ਸਰ ਕਿਤੇ ਨਾ ਕਿਤੇ ਮਰਡਰ ਜਿਹੜਾ ਸੱਟ ਲੱਗੀ ਹੈ ਸਿਰ 'ਚ?
ਹਾਂ, ਲੱਗਦਾ ਪ੍ਰੀਲਿਮਿਨਰੀ ਤਾਂ ਇੱਦਾਂ ਹੀ ਲੱਗਦਾ ਕਿਸੇ ਨੇ ਸੱਟ ਮਾਰੀ ਹੋਈ ਹੈ, ਉਹਦੇ ਬਾਥਰੂਮ 'ਚ ਪਈ ਸੀਗੀ ਇਹਦੀ ਬੋਡੀ ਇਹਦੀ ਅਤੇ।